ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ YouTube channel Numberdar vlogs ਦੇ ਵਿੱਚ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਵੀ ਆਪਣੇ ਚੈਨਲ ਨੂੰ ਜ਼ਰੂਰ ਕਰਕੇ ਜਾਇਓ ਜੀ। ਚਲੋ ਜੀ, ਅੱਜ ਆਪਾਂ ਚੱਲੇ ਹਾਂ ਮਸਤੂਆਣਾ ਸਾਹਿਬ ਤੇ ਤੁਹਾਨੂੰ ਵੀ ਆਪਾਂ ਮਸਤੂਆਣਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਤੁਸੀਂ ਵੀ ਜ਼ਰੂਰ ਆਪਣੀ ਵੀਡੀਓ ਨੂੰ ਸਾਰੇ ਜ਼ਰੂਰ ਇੰਜੋਏ ਕਰਿਓ ਤੇ ਐਂਡ ਤੱਕ ਆਪਣੀ ਵੀਡੀਓ ਜ਼ਰੂਰ ਦੇਖਿਓ ਤੇ ਤੁਸੀਂ ਨਾਲ ਦੀ ਨਾਲ ਆਪ ਮਸਤੂਆਣਾ ਸਾਹਿਬ ਦੇ ਦਰਸ਼ਨ ਵੀ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਹੁਣ ਆਪਾਂ ਪਹੁੰਚ ਗਏ ਹਾਂ ਮਸਤੂਆਣਾ ਸਾਹਿਬ।
ਮੰਮੀ।
ਆਹ ਦੇ ਆਹ ਸਟੰਟ ਕਰਦਾ ਹੁੰਦਾ।
ਤੇ ਜੀ ਹੁਣ ਆਪਾਂ ਪਹੁੰਚ ਗਏ ਸੀਗੇ ਘਰ ਤੇ ਮੰਮਾ ਹੁਣ ਆਪਦਾ ਡੇਲੀ ਦਾ ਜਿਹੜਾ ਕੰਮ ਕਰਦੇ ਨੇ ਉਹ ਵੀ ਆਪਣਾ ਹੁਣ ਟਾਈਮ ਸਿਰ ਆਪਾਂ ਘਰ ਪਹੁੰਚ ਗਏ ਸੀ। ਆਪਾਂ 4 ਵਜੇ ਘਰ ਪਹੁੰਚ ਗਏ ਸੀ ਤੇ ਆ ਕੇ ਆਪਾਂ ਆਪਣੇ ਜਿਹੜੇ ਡੇਲੀ ਰੂਟੀਨ ਦੇ ਕੰਮ ਹੁੰਦੇ ਆ, ਆਪਾਂ ਉਹ ਕਰਨ ਲੱਗ ਗਏ ਸੀਗੇ। ਤੇ ਹੁਣ ਮੰਮਾ ਗੋਹਾ ਸਿੱਟਣ ਲੱਗ ਰਹੇ ਸੀਗੇ ਤੇ
ਮੈਂ ਦੇਖ ਲੂੰ ਅਤਨੇ ਮੈਂ ਆਟੇ ਉੱਟੇ ਦਾ ਨਿਬੇੜਦਾ, ਆਟਾ ਗੁੰਨਿਆ ਮੈਂ।
ਤੂੰ ਨਹੀਂ ਆਣਾ ਭਾਰਤ ਮੈਨੂੰ ਮੇਰੇ ਨਾਲ। ਮੈਂ ਕੋ ਕੁੱਤਾ ਖੋਲ ਪੁੱਤ।
ਜੀ ਖੋਲਦੀ ਹਾਂ।
ਬਸ ਇੱਕ ਗਾਈ ਗਾਈ ਗਈ ਧਾਰਾਂ ਤਾਂ ਕੱਢ ਲਈ, ਗਾਈ ਕੱਢਦੀ ਨਹੀਂ, ਕੱਢ ਲਈ, ਨਿਬੇੜ ਦੀ ਉਹਦਾ ਵੀ ਜਰਾ। ਮੈਂ ਸਮੋਸਾ ਬੰਨੀ ਆਣਾ ਅੰਦਰ।
ਮੌਸਮ ਸੋਹਣਾ ਹੋ ਜਾਂਦਾ ਨਾ ਹੱਥ ਨੇ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਜਿਹੜੀ ਕਿੱਦਾਂ ਦੀ ਲੱਗੀ ਤੇ ਤੁਹਾਨੂੰ ਮਸਤੂਆਣਾ ਸਾਹਿਬ ਦੇ ਅੱਜ ਆਪਾਂ ਤੁਹਾਨੂੰ ਦਰਸ਼ਨ ਵੀ ਕਰਵਾਏ ਸੀਗੇ। ਤੇ ਕਮੈਂਟਾਂ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ ਜੀ ਤੇ ਆਪਣੀ ਵੀਡੀਓ ਕਿੱਦਾਂ ਦੀ ਲੱਗੀ ਤਾਂ ਉਹ ਵੀ ਆਪਣੀ ਵੀਡੀਓ ਦੇ ਵਿੱਚ ਵੈਰੀ ਨਾਈਸ ਜ਼ਰੂਰ ਲਿਖ ਜਿਓ ਜੀ। ਤੇ ਤੁਹਾਨੂੰ ਗੁਰਮਤਿ ਦੀ ਪੱਗ ਕਿੱਦਾਂ ਦੀ ਲੱਗੀ ਤਾਂ ਪਲੀਜ਼ ਰੈੱਡ ਹਾਰਟ ਵੀ ਭੇਜ ਦਿਓ ਕਮੈਂਟਾਂ ਦੇ ਵਿੱਚ। ਤੇ ਹੁਣ ਆਪਾਂ ਆਪਣੀ ਵੀਡੀਓ ਤੇ ਜਿਹੜਾ ਕਰਦੇ ਆ ਐਂਡ। ਜੇ ਤੁਹਾਨੂੰ ਆਪਣੀ ਵੀਡੀਓ ਬਹੁਤ ਵਧੀਆ ਲੱਗੀ ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤੁਸੀਂ ਵੀ ਇੰਜੋਏ ਕਰਿਓ ਤੇ ਤੁਹਾਡੀ ਫੈਮਿਲੀ ਵੀ। ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।